ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੀ ਫਸਲ ਵਿੱਚ ਖੁਰਾਕੀ ਤੱਤਾਂ ਦੀ ਘਾਟ ਬਾਰੇ। ਝੋਨੇ ਦੀ ਫਸਲ ਵਿੱਚ ਜਿਸ ਖੁਰਾਕੀ ਤੱਤ ਦੀ ਸਭ ਤੋਂ ਜ਼ਿਆਦਾ ਕਮੀ ਦੇਖਣ ਵਿੱਚ ਆਉਂਦੀ ਹੈ, ਉਹ ਹੈ ਜ਼ਿੰਕ। ਜ਼ਿੰਕ ਦੀ ਕਮੀ ਦੇ ਵਿੱਚ ਝੋਨੇ ਦੇ ਪੱਤੇ ਜੰਗਾਲੇ ਰੰਗ ਦੇ ਹੋ ਜਾਂਦੇ ਹਨ, ਜਿਹੜੇ ਹੌਲੀ-ਹੌਲੀ ਸੁੱਕ ਜਾਂਦੇ ਹਨ, ਤੇ ਇਹਦੀ ਕਮੀ ਦੇ ਵਿੱਚ ਫਸਲ ਬਹੁਤ ਜ਼ਿਆਦਾ ਵਾਧਾ ਨਹੀਂ ਕਰਦੀ, ਉਹਦਾ ਵਾਧਾ ਰੁਕ ਜਾਂਦਾ ਹੈ ਤੇ ਟਿਲਰਿੰਗ ਬਹੁਤ ਘੱਟ ਹੁੰਦੀ ਹੈ, ਜਿਹਦਾ ਸਿੱਧਾ ਸਿੱਧਾ ਅਸਰ ਸਾਨੂੰ ਝਾੜ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਇਹਦੀ ਕਮੀ ਪੂਰੀ ਕਰਨ ਦੇ ਲਈ ਜਿਨ੍ਹਾਂ ਖੇਤਾਂ ਦੇ ਵਿੱਚ ਪਿਛਲੇ ਸਾਲ ਜ਼ਿੰਕ ਦੀ ਕਮੀ ਆਈ ਹੋਵੇ, ਉਹਨਾਂ ਖੇਤਾਂ ਦੇ ਵਿੱਚ ਜ਼ਿੰਕ ਸਲਫੇਟ ਤੇਤੀ ਪਰਸੈਂਟ ਸੋਲਾਂ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਾਂ ਜ਼ਿੰਕ ਸਲਫੇਟ ਇੱਕੀ ਪਰਸੈਂਟ ਪੱਚੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਕੱਦ ਕਰਨ ਦੇ ਸਮੇਂ ਹੀ ਪਾ ਦੇਣੀ ਚਾਹੀਦੀ ਹੈ। ਜੇਕਰ ਕੱਦ ਕਰਨ ਦੇ ਸਮੇਂ ਦੌਰਾਨ ਇਹ ਜ਼ਿੰਕ ਨਹੀਂ ਪਾਈ ਜਾਂਦੀ, ਤਾਂ ਇਹ ਜ਼ਿੰਕ ਦੀ ਇੰਨੀ ਮਾਤਰਾ ਯੂਰੀਆ ਦੀ ਪਹਿਲੀ ਖਾਦ ਦੇ ਨਾਲ ਵੀ ਪਾ ਕੇ ਇਹਦੀ ਕਮੀ ਪੂਰੀ ਕੀਤੀ ਜਾ ਸਕਦੀ ਹੈ। ਜੇਕਰ ਇਹ ਖਾਦ ਪਾਉਣ ਦੇ ਬਾਵਜੂਦ ਵੀ ਖੇਤ ਦੇ ਵਿੱਚ ਜ਼ਿੰਕ ਦੀ ਕਮੀ ਦੇ ਕੋਈ ਨਾ ਕੋਈ ਲੱਛਣ ਦੇਖਣ ਨੂੰ ਮਿਲਦੇ ਹਨ, ਤਾਂ ਜ਼ਿੰਕ ਦੀ ਕਮੀ ਚਿਲੇਟਿਡ ਜ਼ਿੰਕ ਜਾਂ ਜ਼ਿੰਕ ਆਕਸਾਈਡ ਦੀ spray ਦੇ ਨਾਲ ਵੀ ਪੂਰੀ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਝੋਨੇ ਦੀ ਫਸਲ ਦੇ ਵਿੱਚ ਜਿਸ ਖੁਰਾਕੀ ਤੱਤ ਦੀ ਜ਼ਿਆਦਾ ਘਾਟ ਹੁੰਦੀ ਹੈ, ਉਹ ਹੈ ਲੋਹਾ। ਲੋਹੇ ਦੀ ਕਮੀ ਪਨੀਰੀ ਦੇ ਵਿੱਚ, ਰੇਤਲੇ ਥਾਵਾਂ ਦੇ ਵਿੱਚ ਤੇ ਸਿੱਧੀ ਬਿਜਾਈ ਵਾਲੇ ਝੋਨੇ ਦੇ ਵਿੱਚ ਜ਼ਿਆਦਾਤਰ ਦੇਖਣ ਨੂੰ ਮਿਲਦੀ ਹੈ। ਲੋਹੇ ਦੀ ਕਮੀ ਦੇ ਵਿੱਚ ਫਸਲ ਦੇ ਬਿਲਕੁਲ ਨਵੇਂ ਪੱਤੇ ਪੀਲੇ ਰੰਗ ਦੇ ਹੁੰਦੇ ਹੋ ਜਾਂਦੇ ਹਨ, ਜਿਹੜੇ ਥੋੜ੍ਹਾ ਸਮਾਂ ਪੈਣ ਤੇ ਚਿੱਟੇ ਰੰਗ ਦੀ ਭਾਅ ਮਾਰਦੇ ਹਨ। ਇਹਦੇ ਵਿੱਚ ਫਸਲ ਦਾ ਵਾਧਾ ਰੁਕ ਜਾਂਦਾ ਹੈ ਤੇ ਜ਼ਿਆਦਾ ਘਾਟ ਹੋਣ ਦੇ ਵਿੱਚ ਫਸਲ ਮਰ ਵੀ ਜਾਂਦੀ ਹੈ। ਲੋਹੇ ਦੀ ਘਾਟ ਪੂਰੀ ਕਰਨ ਦੇ ਲਈ ਖੇਤ ਦੇ ਵਿੱਚ ਭਰਵੇਂ ਪਾਣੀ ਲਾਉਣੇ ਚਾਹੀਦੇ ਹਨ ਤੇ ਖੇਤ ਦੇ ਵਿੱਚ ਪਾਣੀ ਖੜ੍ਹਾ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਫੈਰਸ ਸਲਫੇਟ ਇੱਕ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ spray ਕਰਨੀ ਚਾਹੀਦੀ ਹੈ। ਝੋਨੇ ਦੇ ਵਿੱਚ ਲੋਹੇ ਦੀ ਘਾਟ ਫੈਰਸ ਸਲਫੇਟ ਦੇ ਛੱਟੇ ਨਾਲ ਬਿਲਕੁਲ ਵੀ ਪੂਰੀ ਨਹੀਂ ਕੀਤੀ ਜਾ ਸਕਦੀ। ਲੋਹੇ ਦੀ ਘਾਟ ਪੂਰੀ ਕਰਨ ਦੇ ਲਈ ਫੈਰਸ ਸਲਫੇਟ ਦੀ spray ਹੀ ਇੱਕੋ ਇੱਕ ਕਾਰਗਰ ਢੰਗ ਹੈ। ਧੰਨਵਾਦ।